ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵੇਂ ਵਲੌਗ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਸ਼ਾਮ ਦਾ ਟਾਈਮ ਹੈ, ਟਾਈਮ ਹੋ ਗਿਆ 6:30 ਵਜੇ ਦਾ। ਆਪਾਂ ਵਲੌਗ ਦੀ ਸ਼ੁਰੂਆਤ ਕਰ ਲਈ ਆ। ਕਿਚਨ ਦੇ ਕੁਝ ਕੰਮਕਾਜ ਕਰ ਲਏ ਸੀਗੇ। ਹੁਣ ਮੈਂ ਜਾ ਰਹੀ ਸੀ ਗਾਈਆਂ ਦੀ ਧਾਰਾਂ ਕੱਢਣ ਵਾਸਤੇ, ਮੰਜੇ ਵਗੈਰਾ ਬਾਹਰ ਕੱਢਣੇ ਆ, ਕਿਉਂਕਿ ਸ਼ਾਮ ਨੂੰ ਬਾਹਰ ਸਾਰੇ ਬੈਠ ਜਾਂਦੇ ਆ ਤੇ ਇਸ ਕਰਕੇ ਮੰਜੇ ਵਗੈਰਾ ਕੱਢ ਦਈਦੇ ਆ। ਤੇ ਵਾਟਰ ਕੂਲਰ ਵਗੈਰਾ ਭਰਤਾ ਆਪਾਂ, ਤਾਂ ਬਣਾਉਣੇ ਰਹਿ ਗਏ ਆ ਫੁਲਕੇ। ਧਾਰਾਂ ਕੱਢ ਕੇ, ਦੁੱਧ ਵਗੈਰਾ ਸਾਂਭ ਕੇ ਤੇ ਫਿਰ ਆਪਾਂ ਫੁਲਕੇ ਬਣਾਵਾਂਗੇ। ਤੇ ਲੋ ਜੀ, ਵਲੌਗ ਆਪਾਂ ਸ਼ੁਰੂ ਕਰ ਲਿਆ, ਤੁਸੀਂ ਬਣੇ ਰਹਿਣਾ ਵਲੌਗ ਦੇ ਨਾਲ। ਲੋ ਜੀ, ਉੱਠੋ ਸ਼ੀਰੋ, ਉੱਠੋ, ਉੱਠੋ, ਦੁੱਧੂ ਪੀਣਾ, ਉੱਠ ਖੜੀ। ਟਰੈਕਟਰ ਦੀ ਰਿਪੇਅਰਿੰਗ ਚੱਲ ਰਹੀ ਆ ਤੇ ਆਹ ਦੇਖ ਹੁਣ ਕੰਨ ਖੜੇ ਕਰ ਰਹੀ ਹੈ। ਇਹਨੂੰ ਪਤਾ ਸਾਰਾ, ਇਹਨੂੰ ਪਤਾ ਹੁਣ ਭੁੱਖ ਲੱਗੀ ਹੁਣ ਇਹਨੂੰ। ਹੁਣ ਭੱਜੂਗੀ ਸਪੀਡਾਂ ਤੇ। ਪਹਿਲਾਂ ਇਹਨੇ ਛਾਲਾਂ ਮਾਰਨੀਆਂ, ਫੇਰ ਜਾਊਗੀ। ਚੱਲ ਚੱਲ ਚੱਲ, ਕੀ ਕਰਦੇ ਉੱਧਰ? ਬਹੁਤ ਸ਼ਰਾਰਤੀ ਹੈ। ਚਲੋ ਗਈ ਜੀ। ਹੁਣ ਇੱਕ ਗਾਂ ਦੀ ਧਾਰ ਕੱਢ ਲਿਆਏ ਆ, ਹੁਣ ਜਾਊਂਗੀ ਮੈਂ ਦੂਜੀ ਗਾਂ ਦੀ ਧਾਰ ਕੱਢਣ ਵਾਸਤੇ। ਤੇ ਉਧਰ ਟਰੈਕਟਰ ਸਹੀ ਕਰ ਰਹੇ ਸੀਗੇ, ਉਹ ਮੈਂ ਤੁਹਾਨੂੰ ਦਿਖਾਊਂਗੀ ਸਵੇਰੇ, ਹਨਾ, ਵੀ ਕਿਸ ਵਾਸਤੇ ਟਰੈਕਟਰ ਸਹੀ ਕਰ ਰਹੇ ਆ, ਕਿਉਂਕਿ ਹੁਣ ਫਿਰ ਮਿਸਤਰੀ ਲੱਗੇ ਹੋਏ ਆ ਨਾ, ਐਵੇਂ ਫਿਰ ਵਧੀਆ ਜਿਹਾ ਨਹੀਂ ਲੱਗਦਾ ਵੀਡੀਓ ਬਣਾਈਏ ਆਪਾਂ। ਤੇ ਇਸ ਕਰਕੇ ਹੁਣ ਮੈਂ ਦੁੱਧ ਵਗੈਰਾ ਪੁਣ ਰਹੀ ਆ। ਬਹੁਤ ਟਾਈਮ ਲੱਗ ਜਾਂਦਾ ਨਾ ਦੁੱਧ ਸੰਭਾਲਣਾ, ਦੁੱਧ ਵਧਾਉਣਾ, ਕਾੜ੍ਹਨੇ ਵਾਲਾ ਦੁੱਧ, ਇਸ ਚੀਜ਼ਾਂ ਤੇ ਬਹੁਤ ਟਾਈਮ ਲੱਗਦਾ ਆ। ਲੋ ਜੀ, ਹੁਣ ਮੈਂ ਦੂਜੀ ਗਾਂ ਦੀ ਵੀ ਧਾਰ ਕੱਢ ਲਈ ਤੇ ਇੱਕ ਜਿਹੜੀ ਸੱਜਰ ਗਾਂ ਆ, ਉਹਦਾ ਦੁੱਧ ਤਾਂ ਆਪਾਂ ਗਰਮ ਕਰਕੇ ਰੱਖ ਲਈਦਾ, ਮਲਾਈ ਆ ਜਾਂਦੀ, ਠੰਡਾ ਹੋ ਜਾਂਦਾ, ਫਿਰ ਉਸ ਨੂੰ ਆਪਾਂ ਕਾੜ੍ਹਨੇ 'ਚ ਪਾ ਦਈਦਾ। ਤੇ ਦੂਸਰੀ ਗਾਂ ਦਾ ਆਪਾਂ ਜਿਵੇਂ ਕਿ ਚਾਹ ਬਣਾਉਣ ਵਾਸਤੇ, ਹਨਾ, ਉਸ ਵਾਸਤੇ ਰੱਖ ਲਈਦਾ ਤੇ ਪੀਣ ਵਾਸਤੇ ਤਾਂ ਦਿਨ ਵਾਲਾ ਹੁੰਦਾ ਠੰਡਾ ਦੁੱਧ, ਹਨਾ, ਸਾਰੇ ਠੰਡਾ ਹੀ ਪੀਂਦੇ ਆ। ਤੇ ਸਬਜ਼ੀ ਬਣਾਈ ਅੱਜ ਕੜ੍ਹੀ ਦੀ, ਤੇ ਗਰਮੀ ਦੇ ਵਿੱਚ ਆਪਾਂ ਬਿਨਾਂ ਪਕੌੜਿਆਂ ਵਾਲੀ ਕੜ੍ਹੀ ਬਣਾਉਂਦੇ ਹੁੰਦੇ ਆ, ਸਿੰਪਲ ਬਣਾਉਂਦੇ ਹੁੰਦੇ ਆ। ਤੇ ਹੁਣ ਮੈਂ ਦੁੱਧ ਵਗੈਰਾ ਸਾਂਭ ਕੇ ਫਿਰ ਬਣਾਉਂਗੀ ਫੁਲਕੇ। ਤੇ ਬਸ ਅੱਜ ਨਾ ਟੈਂਕੀ 'ਚ ਪਾਣੀ ਵੀ ਘੱਟ ਸੀਗਾ, ਟੈਂਕਰ ਪਾਣੀ ਦਾ ਪਵਾਇਆ ਇੱਕ, ਤੇ ਪਤਾ ਨਹੀਂ ਰੇਤਾ ਵਗੈਰਾ ਆਇਆ ਤੇ ਉਹ ਫਸ ਗਿਆ ਨਾ, ਇਸ ਕਰਕੇ ਪਾਣੀ ਨਹੀਂ ਆ ਰਿਹਾ ਸੀਗਾ। ਤੇ ਹੁਣ ਆਪਾਂ ਚੱਲਦੇ ਆ, ਕੰਮਕਾਜ ਕਰਦੇ ਆ। ਇਹ ਕੀ ਲੈਣਾ ਆ? ਫਰੂਟੀ। ਬੱਚੇ ਨਾਨਕੇ ਆ ਕੇ ਫਰੂਟੀਆਂ ਭਾਲਦੇ। ਤੇ thank you ਨਹੀਂ ਨਾਨਾ ਜੀ ਨੂੰ, ਕੁਛ ਨਹੀਂ ਕਿਹਾ?
Thank you ਕਰਿਆ ਕਰ ਯਾਰ।
ਹੈਂ?
Thank you ਕਰਿਆ ਕਰ।
Thank you ਲੈਣਾ ਹੀ ਆਉਂਦਾ ਬਸ ਸਾਨੂੰ। ਆ ਜਾ ਫਿਰ, ਸਤਿ ਸ਼੍ਰੀ ਅਕਾਲ ਕਰ ਬਸ ਸਾਰਿਆਂ ਨੂੰ ਕਿ ਮੈਂ ਨਾਨਕੇ ਆਇਆ, ਨਾਨਕੇ ਆਇਆ, ਮੈਂ ਇੰਜੋਏ ਕਰ ਰਿਹਾ। ਫਰੂਟੀ ਉੱਡ ਗਈ ਇਹਦੀ।
ਕਰ।
ਫਰੂਟੀ ਉੱਡ ਗਈ। ਦੇਖ, ਕੰਨ 'ਚ ਬੁਰਕੀ ਪਾਈ ਆ। ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ। ਜ਼ੋਰ ਦੀ ਕਰੀਦਾ ਹੁੰਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਿਖ ਨਹੀਂ ਰਿਹਾ ਨਾ, ਹੁਣ ਬੋਲੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਾਰਿਆਂ ਨੂੰ। ਫਰੂਟੀ ਪੀਣ ਆਇਆ।
ਇੱਥੇ ਹੋ ਗਿਆ ਜੀ ਦੂਸਰੇ ਦਿਨ ਸਵੇਰ ਦਾ ਟਾਈਮ ਔਰ ਮੈਂ ਮਧਾਣੀ ਪਾਉਣ ਲੱਗੀ ਹੋਈ ਹਾਂ। ਗਰਮੀ ਦਾ ਸਮਾਂ ਆ ਤੇ ਗਰਮੀ ਦੇ ਵਿੱਚ ਲੱਸੀ ਬਹੁਤ ਸਵਾਦ ਲੱਗਦੀ ਹੈ ਤੇ ਕੜੇ ਦੁੱਧ ਦੀ ਲੱਸੀ ਤਾਂ ਉਹ ਤੋਂ ਵੀ ਜ਼ਿਆਦਾ ਸਵਾਦ ਲੱਗਦੀ ਹੈ। ਕਮੈਂਟ ਕਰਕੇ ਦੱਸਿਓ ਜੀ ਕੌਣ ਕੌਣ ਯਾਦ ਕਰਦਾ ਕੜੇ ਦੁੱਧ ਦੀ ਲੱਸੀ ਨੂੰ। ਲਓ ਜੀ, ਉਸ ਤੋਂ ਬਾਅਦ ਆਪਾਂ ਆ ਗਏ ਸੀ ਇੱਧਰ ਸਾਫ਼ ਸਫਾਈ ਕਰਨ ਵਾਸਤੇ ਤੇ ਹਨੇਰੀਆਂ ਚੱਲਦੀਆਂ ਰਹਿੰਦੀਆਂ ਤੇ ਇਹ ਨਾ ਮੈਂ ਵਿਛਾ ਰੱਖੀ ਹੈ ਕਾਲੇ ਰੰਗ ਦੀ ਚਾਦਰ ਤੇ ਇਸ ਤੇ ਰੇਤਾ ਐਂ ਲੱਗਦਾ ਵੀ ਪਤਾ ਨਹੀਂ ਕਿੰਨੇ ਕੁ ਦਿਨ ਹੋ ਗਏ ਇਸ ਨੂੰ ਝਾੜਿਆ ਨਹੀਂ ਹੁੰਦਾ। ਰੋਜ਼ ਇਸ ਤਰ੍ਹਾਂ ਹੋ ਜਾਂਦਾ ਤੇ ਰੋਜ਼ ਹੀ ਇਸ ਨੂੰ ਝਾੜਨਾ ਪੈਂਦਾ ਆ। ਤੇ ਉਧਰ ਦੇਖੋ ਜੀ, ਸਾਰੀ ਲੋਬੀ ਦੇ ਵਿੱਚ ਖਲਾਰਾ ਕਿਵੇਂ ਪਾ ਰੱਖਿਆ ਹਨਾ। ਜਿਵੇਂ ਕੱਲ੍ਹ ਟਰੈਕਟਰ ਦੀ ਰਿਪੇਅਰਿੰਗ ਚੱਲ ਰਹੀ ਸੀਗੀ, ਕਿਉਂਕਿ ਕੰਪਿਊਟਰ ਕਰਾਇਆ ਹੈ ਜਿਹੜਾ, ਉਹਨੂੰ ਵੀ ਥੋੜ੍ਹਾ ਰਿਪੇਅਰ ਵਗੈਰਾ ਕਰਾਉਣਾ ਆ ਤੇ ਇਸ ਕਰਕੇ ਇੱਧਰ ਬੈਟਰੀ ਵਗੈਰਾ ਚਾਰਜ ਲਾਈ ਸੀਗੀ। ਤੇ ਆਹ ਬਾਕਸ ਜਿਹੇ ਆ ਜਿਨ੍ਹਾਂ ਦੇ ਵਿੱਚ ਤਾਰਾਂ ਵਗੈਰਾ ਸਾਰਾ ਸਮਾਨ ਰੱਖਿਆ ਹੋਇਆ ਤੇ ਇਹ ਕੱਢ ਕੱਢ ਕੇ ਇੱਧਰ ਰੱਖੇ ਪਏ, ਸਾਰਾ ਖਲਾਰਾ ਪਾ ਤਾ। ਤਾਂ ਹੀ ਤਾਂ ਕਹਿ ਦਿੰਦੇ ਜੱਟਾਂ ਜ਼ਿਮੀਂਦਾਰਾਂ ਦੇ ਘਰਾਂ ਦੇ ਵਿੱਚ ਤਾਂ ਖਲਾਰਾ ਹੀ ਨਹੀਂ ਮੁੱਕਦਾ ਗਾ। ਤੇ ਇੱਕ ਬਾਕਸ ਜਿਹਾ ਖਾਲੀ ਸੀਗਾ, ਮੈਂ ਕਿਹਾ ਇਸ ਵਿੱਚ ਮੈਂ ਕੁਛ ਜਿਹੜੇ ਐਕਸਟਰਾ ਕੱਪੜੇ ਪਏ ਆ ਨਾ, ਜਿਵੇਂ ਕਿਸੇ ਨੂੰ ਦੇਣ ਲੈਣ ਵਾਲੇ ਹੁੰਦੇ ਆ ਹਨਾ, ਜਿਹੜੇ ਮਤਲਬ ਆਪਾਂ ਪੁੰਨ ਦਾਨ ਕਰ ਦਈਦੇ ਆ ਨਾ ਪੁਰਾਣੇ, ਤੇ ਉਹ ਪਾ ਕੇ ਰੱਖਦੀ ਆ। ਤੇ ਆ ਇਹਨਾਂ ਦੇ ਵਿੱਚ ਤਾਰਾਂ ਵਗੈਰਾ ਸਾਰਾ ਇੱਥੇ ਖਲਾਰਾ ਪਾ ਕੇ ਰੱਖਤਾ ਮੇਰੇ ਵਾਸਤੇ, ਚੱਕਣਾ ਮੈਨੂੰ ਪੈਂਦਾ ਆ, ਕਿਉਂਕਿ ਮੈਂ ਇੱਥੇ ਸਾਰੀ ਡਸਟਿੰਗ ਕਰਨੀ ਹੁੰਦੀ ਹੈ, ਤਾਂ ਕਰਕੇ ਮੈਨੂੰ ਹੀ ਸਾਰਾ ਖਲਾਰਾ ਚੱਕਣਾ ਪੈਂਦਾ ਆ। ਤੇ ਫਿਰ ਉਸ ਤੋਂ ਬਾਅਦ ਮੈਂ ਸਾਰਾ ਸਮਾਨ ਚੱਕ ਰਹੀ ਸੀਗੀ, ਸਟੈਂਡ ਵਗੈਰਾ ਮੈਂ ਬਾਹਰ ਰੱਖਿਆ ਦਾ, ਕੱਪੜੇ ਵੀ ਕਿਉਂਕਿ ਮਸ਼ੀਨ 'ਚ ਪਾ ਤੇ ਸੀਗੇ ਤੇ ਮੈਂ ਕਿਹਾ ਸੁੱਕਣੇ ਪਾ ਦੂੰਗੀ, ਕਿਉਂਕਿ ਹੁਣ ਗਰਮੀ ਬਹੁਤ ਹੋ ਗਈ। ਤੇ ਆਹ ਕੇਨ ਸੀਗਾ ਸਰ੍ਹੋਂ ਦਾ ਤੇਲ ਕਢਾਉਣਾ ਆ, ਇਹ ਕੇਨ ਧੋ ਕੇ ਇੱਧਰ ਰੱਖਿਆ ਹੋਇਆ ਸੀ। ਹੁਣ ਮੈਂ ਕਿਹਾ ਚਲੋ ਇਹ ਵੀ ਉੱਧਰ ਹੀ ਰੱਖਦਾਂ, ਤਾਂ ਕਿ ਫਿਰ ਜਿੱਦਣ ਜਾਣਗੇ ਕਢਾ ਲਿਆਉਣਗੇ, ਕਿਉਂਕਿ ਘਰ ਦੇ ਸਰ੍ਹੋਂ ਦੇ ਤੇਲ ਦੀ ਜਿਹੜੀ ਆ ਰੀਸ ਨਹੀਂ ਹੁੰਦੀ ਗੀ, ਹੈ ਨਾ। ਆਪਾਂ ਤਾਂ ਵੈਸੇ ਵੀ ਸ਼ੁਰੂ ਤੋਂ ਘਰ ਦਾ ਹੀ ਸਰ੍ਹੋਂ ਦਾ ਤੇਲ ਵਰਤੀਦਾ ਆ ਤੇ ਤਾਂ ਕਰਕੇ ਬਸ ਇਹਨਾਂ ਦਾ ਟਾਈਮ ਜਿਹਾ ਨਹੀਂ ਲੱਗਿਆ ਤੇ ਕਢਾਉਣ ਜਾਣਾ ਸੀਗਾ। ਤੇ ਇੱਥੇ ਆਪਾਂ ਲੱਗੇ ਸਾਰਾ ਸਮਾਨ ਚੱਕ ਚੁੱਕ ਕੇ ਤੇ ਮੈਂ ਲੱਗ ਗਈ ਸੀਗੀ ਹੁਣ ਝਾੜੂ ਕੱਢਣ ਵਾਸਤੇ। ਤੇ ਜਿਵੇਂ ਸਭ ਨੂੰ ਪਤਾ ਹੀ ਹੈ ਵੀ ਪਾਣੀ ਤਾਂ ਹੈ ਨਹੀਂ, ਪਾਣੀ ਤਾਂ ਸਾਡੇ ਵਾਸਤੇ ਮੁੱਲ ਵਰਗਾ ਹੋ ਗਿਆ। ਇਸ ਕਰਕੇ ਸਿਰਫ ਸਾਫ਼ ਸਫਾਈ ਝਾੜੂ ਹੁੰਦਾ ਹੈ, ਪੋਚਾ ਲੱਗਦਾ ਨੀਗਾ। ਕਹਿ ਦਿੰਦੇ ਆ ਫਿਰ ਜਾਂ ਤਾਂ ਤੁਸੀਂ ਪੋਚੇ ਲਾ ਲਓ, ਪਾਣੀ ਡੋਲ੍ਹ ਲਓ ਤੇ ਜਾਂ ਜਿਹੜੇ ਜ਼ਰੂਰੀ ਕੰਮ ਆ ਉਹਨਾਂ ਵਾਸਤੇ ਵਰਤ ਲਓ, ਫਿਰ ਅਸੀਂ ਨਹੀਂ ਪਵਾ ਕੇ ਦੇਣਾ। ਵੈਸੇ ਸਹੀ ਵੀ ਗੱਲ ਹੈ ਹਨਾ, ਜਦੋਂ ਜੇਬ 'ਚੋਂ ਪੈਸੇ ਨਿਕਲਦੇ ਆ ਤਾਂ ਫਿਰ ਐਂ ਲੱਗਦਾ ਵੀ ਨਾ ਹੀ ਇੱਥੇ ਪੋਚੇ ਵਗੈਰਾ ਲਾਈਏ, ਉਵੇਂ ਹੀ ਠੀਕ ਹੈ, ਕਿਉਂਕਿ ਪਾਣੀ ਵੀ ਜਿਹੜਾ ਮੁੱਲ ਵਰਗਾ ਹੋ ਗਿਆ ਨਾ ਤੇ ਬਹੁਤ ਔਖਾ ਹੋ ਜਾਂਦਾ। ਇੱਕ ਹਨੇਰੀਆਂ ਬਹੁਤ ਜਾਨ ਖਾਂਦੀ ਹੈ ਗਰਮੀ ਦੇ ਵਿੱਚ। ਚਲੋ ਆਪਾਂ ਸਮਾਨ ਸਮੂਨ ਚੱਕ ਕੇ ਤੇ ਮੈਂ ਇੱਧਰ ਝਾੜੂ ਕੱਢਣ ਲੱਗ ਗਈ ਸੀਗੀ। ਕੱਪੜੇ ਮੈਂ ਮਸ਼ੀਨ 'ਚ ਪਾਏ ਹੀ ਸੀਗੀ ਤੇ ਧਾਰਾਂ ਵਗੈਰਾ ਦਾ ਕੰਮ ਆਪਣਾ ਨਿਬੜ ਗਿਆ ਸੀਗਾ ਸਵੇਰੇ ਸਵੇਰੇ। ਤੇ ਹੁਣ ਵੈਸੇ ਇੱਥੇ ਸਾਫ਼ ਸਫਾਈ ਕਰਨੀ ਸੀਗੀ। ਪੌੜੀਆਂ ਵਗੈਰਾ ਮੈਂ ਬਹੁਤ ਦਿਨਾਂ ਬਾਅਦ ਹੀ ਸਾਫ਼ ਕਰਦੀ ਹੁੰਦੀ ਆ ਨਾ, ਕਿਉਂਕਿ ਡੇਲੀ ਇੰਨੇ ਕੰਮ ਕਾਜ ਹੋ ਜਾਂਦੇ ਆ ਵੀ ਪੌੜੀਆਂ ਤੋਂ ਝਾੜੂ ਵਗੈਰਾ ਕੱਢ ਕੇ ਲਿਆਓ ਤੇ ਉਹ ਫਿਰ ਬਹੁਤ ਟਾਈਮ ਲੱਗ ਜਾਂਦਾ ਨਾ। ਤੇ ਤਾਂ ਕਰਕੇ ਕਈ ਦਿਨਾਂ ਬਾਅਦ ਹੀ ਪੌੜੀਆਂ 'ਤੇ ਤਾਂ ਮੈਂ ਝਾੜੂ ਝੂੜੂ ਕੱਢਦੀ ਹੁੰਦੀ ਹਾਂ। ਵੈਸੇ ਇੱਧਰ ਸਾਰੇ ਰੂਮਸ ਤੇ ਲੋਬੀ ਦੇ ਵਿੱਚ ਕੱਢ ਕੇ ਉਸ ਤੋਂ ਬਾਅਦ ਇੱਧਰ ਮਸ਼ੀਨ 'ਚ ਕੱਪੜੇ ਪਾਏ ਹੋਏ ਸੀਗੇ ਤੇ ਪਹਿਲਾਂ ਜਿਵੇਂ ਕਿ ਚਿੱਟੇ ਕੱਪੜੇ ਆ ਡੈਡੀ ਜੀ ਦੇ, ਉਹ ਪਾ ਦਿੰਦੀ ਹੁੰਦੀ, ਉਸ ਤੋਂ ਬਾਅਦ ਕਲਰਫੁੱਲ ਕੱਪੜੇ ਪਾ ਦਿੰਦੀ ਹੁੰਦੀ ਹਾਂ। ਤੇ ਅੱਜ ਕੱਪੜੇ ਵੀ ਥੋੜ੍ਹੇ ਜ਼ਿਆਦਾ ਹੋ ਗਏ, ਕਿਉਂਕਿ ਅੱਜ ਤੀਜੇ ਦਿਨ ਕੱਪੜੇ ਧੋ ਰਹੀ ਹਾਂ। ਕੱਲ੍ਹ ਧੋਣੇ ਸੀਗੇ, ਪਾਣੀ ਹੈ ਨਹੀਂ ਸੀਗਾ। ਸਾਰੇ ਕਹਿੰਦੇ ਵੀ ਜੇ ਟੈਂਕੀ 'ਚ ਪਾਣੀ ਮੁੱਕ ਗਿਆ ਫਿਰ ਔਖਾ ਹੋ ਜਾਊਗਾ, ਇਸ ਕਰਕੇ ਨਾ ਧੋਵੋ। ਫਿਰ ਮੈਂ ਧੋਤੇ ਹੀ ਨਹੀਂ ਗੇ, ਹੈ ਨਾ। ਤੇ ਕਿਉਂਕਿ ਫਿਰ ਹੁਣ ਆਦਤ ਜਿਹੀ ਪਈ ਹੋਈ ਆ ਵੀ ਟੂਟੀਆਂ ਤੋਂ ਹੀ ਪਾਣੀ ਲੈਣਾ, ਹੈ ਨਾ, ਤਾਂ ਕਰਕੇ ਫਿਰ ਬਾਲਟੀਆਂ ਨਾਲ ਢੋਣਾ ਬਹੁਤ ਔਖਾ ਹੋ ਜਾਂਦਾ। ਤਾਂ ਕਰਕੇ ਫਿਰ ਮੈਂ ਸਕਿੱਪ ਹੀ ਕਰਤੇ। ਮੈਂ ਕਿਹਾ ਚਲੋ ਅੱਜ ਨਹੀਂ ਧੋਂਦੀ, 3 ਦਿਨਾਂ ਦੇ ਕੱਪੜੇ ਕਾਫੀ ਇਕੱਠੇ ਹੋ ਜਾਣੇ ਆ, ਹੋ ਵੀ ਗਏ ਸੀਗੇ। ਤੇ ਇਸ ਕਰਕੇ ਕੰਮ ਜਿਹਾ ਅੱਜ ਥੋੜ੍ਹਾ ਜ਼ਿਆਦਾ ਹੀ ਸੀਗਾ, ਇਸ ਕਰਕੇ ਮੇਰੇ ਕੋਲ ਜ਼ਿਆਦਾ ਵਲੋਗ ਤਾਂ ਨਹੀਂ ਬਣਿਆ ਗਾ। ਜਿਹੜਾ ਮੈਂ ਤੁਹਾਨੂੰ ਕਿਹਾ ਸੀ ਕੁਛ ਕੰਪਿਊਟਰ ਕਰਾਹੀ ਦਾ ਦਿਖਾਉਣਾ ਵਗੈਰਾ ਸੀਗਾ, ਉਹ ਮੇਰੇ ਤੋਂ ਸ਼ੂਟ ਨਹੀਂ ਹੋਇਆ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਫਿਰ ਇੰਨਾ ਸਵੇਰੇ ਸਵੇਰੇ ਹੁੰਦਾ ਨਹੀਂ, ਫਿਰ ਐਂ ਹੁੰਦਾ ਵੀ ਛੇਤੀ ਛੇਤੀ ਕੰਮ ਨਿਬੇੜੀਏ। ਤਾਂ ਕਰਕੇ ਗਰਮੀ ਤੋਂ ਬਚਣ ਵਾਸਤੇ ਮੈਂ ਬਸ ਥੋੜ੍ਹਾ ਜਿਹਾ ਵਲੋਗ ਸ਼ੂਟ ਕਰ ਪਾਇਆ, ਮੇਨ ਮੇਨ ਜੋ ਸੀਗਾ ਸੁਬਹ ਸੁਬਹ ਕਰ ਲਿਆ। ਤੇ ਕੱਪੜੇ ਮੈਂ ਸੁਬਹ ਸੁਬਹ ਧੋ ਦਿੰਦੀ ਹੁੰਦੀ ਹਾਂ, ਤਾਂ ਕਿ ਜਦੋਂ ਫਿਰ ਫ੍ਰੀ ਹੋਣਾ ਆ ਤੇ ਉਦੋਂ ਤੱਕ ਸੁੱਕ ਜਾਣ ਵਧੀਆ, ਫਿਰ ਸਮੇਟ ਹੋ ਜਾਣ। ਤੇ ਇਹਦਾ ਦੇਖੋ ਜੀ, ਇਹ ਆਪਣਾ ਕਿਚਨ ਗਾਰਡਨ, ਇਸ ਵਿੱਚ ਸਬਜ਼ੀ ਵਗੈਰਾ ਲਾ ਰੱਖੀ ਆ, ਪਰ ਉਹੀ ਆ ਵੀ ਪਾਣੀ ਘੱਟ ਹੋਣ ਕਰਕੇ ਜ਼ਿਆਦਾ ਨਹੀਂ ਫਲ ਲੱਗਿਆ ਗਾ, ਪਰ ਅਸੀਂ ਭਿੰਡੀਆਂ ਕਈ ਵਾਰੀ ਤੋੜ ਹੀ ਲੈਂਦੇ ਹਾਂ ਨਾ, ਪਿਛਲੇ ਸਾਲ ਤਾਂ ਬਹੁਤ ਜ਼ਿਆਦਾ ਸੀ। ਤੇ ਆਹ ਸੀਗਾ ਜੀ, ਇੱਥੇ ਮੈਂ ਸਾਰੇ ਕੰਮ ਨਿਬੇੜ ਲਏ ਸੀਗੇ। ਜਿਹੜੇ ਕੱਪੜੇ ਸੁੱਕ ਗਏ ਸੀਗੇ ਉਹ ਵੀ ਤੈਹਾਂ ਤੂਹਾਂ ਲਾ ਕੇ ਰੱਖਿਆ ਸੀ, ਪ੍ਰੈਸ ਕਰਨ ਵਾਲੇ ਵੀ ਤੈਅ ਲਾ ਕੇ ਰੱਖਤੇ ਸੀਗੇ। ਮਤਲਬ ਬਾਹਰ ਦੇ ਸਾਰੇ ਕੰਮ ਕਾਜ ਨਿਬੇੜ ਕੇ ਮੈਂ ਕਿਹਾ ਚਲੋ ਆਹ ਰਹਿੰਦਾ ਕੰਮ। ਇਹ ਮੈਂ ਲਿਆਈ ਸੀਗੀ ਗੰਢੇ ਛੱਤ ਤੋਂ, ਤੇ ਇਹ ਹੁਣ ਇੱਥੇ ਟੋਕਰੀ 'ਚ ਪਾ ਕੇ ਰੱਖ ਦਿੰਦੀ ਹਾਂ ਮੈਂ ਕਿਹਾ। ਤੇ ਫਿਰ ਐਂ ਨਾ ਵੀ ਜਦੋਂ ਡੇਲੀ ਯੂਜ਼ ਕਰਨਾ ਤਾਂ ਡੇਲੀ ਛੱਤ 'ਤੇ ਜਾਇਆ ਨਹੀਂ ਜਾਂਦਾ, ਇਸ ਕਰਕੇ ਟੋਕਰੀ 'ਚ ਪਾ ਕੇ ਰੱਖ ਦਿੰਦੀ ਹਾਂ। ਤੇ ਨਾਲ ਹੀ ਮੈਂ ਇੰਡਕਸ਼ਨ 'ਤੇ ਰੱਖਤੀ ਸੀ ਮੱਖਣੀ ਗਰਮ ਹੋਣ ਵਾਸਤੇ, ਦੋਨੇ ਕੰਮ ਹੋ ਜਾਣਗੇ। ਉਸ ਤੋਂ ਬਾਅਦ ਮੈਂ ਕਿਹਾ ਆਪਾਂ ਫ੍ਰੀ ਹੋ ਕੇ ਕਰਾਂਗੇ ਰੈਸਟ। ਤੇ ਇਹ ਸੀਗਾ ਜੀ ਅੱਜ ਦਾ ਵਲੋਗ ਜਿਹੜਾ ਤੁਹਾਡੇ ਨਾਲ ਸ਼ੇਅਰ ਕੀਤਾ, ਕਿਉਂਕਿ ਗਰਮੀ ਦਾ ਟਾਈਮ ਹੈ, ਜ਼ਿਆਦਾ ਵਲੋਗ ਬਣਾ ਹੀ ਨਹੀਂ ਹੁੰਦਾ ਹੈਗਾ। ਬਸ ਇੰਨਾ ਕੁ ਬਣਾ ਹੋਇਆ, ਮੇਨ ਮੇਨ ਜਿਹੜੇ ਕੰਮ ਸੀਗੇ, ਹੈ ਨਾ। ਕੰਮ ਤਾਂ ਬਹੁਤ ਹੋ ਜਾਂਦੇ ਆ, ਪਰ ਵਲੋਗ ਨਹੀਂ ਜ਼ਿਆਦਾ ਸ਼ੂਟ ਕਰ ਪਾ ਰਹੇ ਸੀਗੇ। ਚਲੋ ਜੀ, ਅੱਜ ਦੇ ਵਲੋਗ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ। ਵਲੋਗ ਥੋੜ੍ਹਾ ਜਿਹਾ ਵੀ ਵਧੀਆ ਲੱਗਿਆ ਹੋਵੇ ਤੁਹਾਨੂੰ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਤੇ ਬਣੇ ਰਹਿਣਾ ਆਪਣੇ ਚੈਨਲ ਦੇ ਨਾਲ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਫੁੱਲ ਵਾਚ ਕਰਨ ਤੋਂ ਬਾਅਦ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।